Punjabi Austria Savi channel ਤੇ ਸਵਾਗਤ ਹੈ ਤੁਹਾਡਾ। ਅੱਜ ਆਸਟਰੀਆ ਦੇ ਸ਼ਹਿਰ ਵਿਏਨਾ ਦੇ ਡਿਸਟ੍ਰਿਕਟ 7, ਜਿਸ ਦਾ ਨਾਮ ਹੈ Neubau, ਤੇ ਇਸ ਵੇਲੇ ਖੜੇ ਆ ਕਾਈਜ਼ਰ ਸ਼ਤਰਾਸੇ ਗਲੀ ਦੇ ਵਿੱਚ। ਕਾਈਜ਼ਰ ਦਾ ਮਤਲਬ ਹੁੰਦਾ ਰਾਜਾ ਤੇ ਸ਼ਤਰਾਸੇ ਦਾ ਮਤਲਬ ਸੜਕ। ਤੇ ਇਹ ਜੋ ਬਿਲਡਿੰਗ ਨਜ਼ਰ ਆ ਰਹੀ ਹੈ, ਇਹ ਬਣੀ ਹੈ 1730 'ਚ ਤੇ ਇਸ ਦਾ ਨਾਮ ਹੈ ਹਾਊਸ ਸੂ ਕਾਈਜ਼ਰ ਕਰੋਨੇ। ਤੇ ਇਸ ਸਾਈਡ ਤੇ ਦੇਖਦੇ ਹਾਂ ਵੈਸਟਵਾਨ ਸ਼ਤਰਾਸੇ। ਇਸ ਗਲੀ ਦੀ ਖੂਬਸੂਰਤੀ, ਬਿਲਡਿੰਗਸ, ਡੈਕੋਰੇਸ਼ਨ। ਇਹ ਸਾਹਮਣੇ ਜੋ ਵੈਨ ਨਜ਼ਰ ਆ ਰਹੀ ਆ ਔਰੰਜ ਕਲਰ ਦੀ, ਇਹ ਕੂੜਾ ਚੱਕਣ ਵਾਲਿਆਂ ਦੀ ਵੈਨ ਆ, ਜੋ ਇਹ ਗਲੀਆਂ ਦੇ ਵਿੱਚੋਂ ਕੂੜਾ ਇਕੱਠਾ ਕਰ ਰਹੇ ਆ। ਉਹ ਗਲੀ ਦੇ ਵਿੱਚ ਡਸਟਬਿਨ ਲੱਗੇ ਹੋਏ ਆ। ਤੇ ਥੋੜਾ ਅੱਗੇ ਆ ਕੇ ਦੇਖਣ ਯੋਗ ਆ ਇਹ ਗਲੀ ਦੇ ਵਿੱਚ ਇਸ ਤਰ੍ਹਾਂ ਪੋਲ ਦੇ ਉੱਪਰ ਲੱਗੀ ਹੋਈ ਘੜੀ, ਤੇ ਇਹ ਜ਼ਰੂਰ ਪੁਰਾਣੇ ਟਾਈਮ ਦੀ ਲੱਗੀ ਹੋਏਗੀ, ਕਿਉਂਕਿ ਇਹਦੀ ਘੜੀ ਦੀ ਜਿਹੜਾ ਬਣਤਰ ਆ, ਜਿਹੜਾ ਇਹਦਾ ਮਾਡਲ ਆ, ਉਹ ਪੁਰਾਣੇ ਟਾਈਮ ਦਾ ਆ। ਹੁਣ ਤੇ ਡਿਜੀਟਲ ਜਿਹੜੀਆਂ ਆ ਉਹ ਘੜੀਆਂ ਆ ਗਈਆਂ ਆ। ਤੇ ਇਸ ਦੇ ਨਾਲ ਹੀ ਇਹ ਬਣਿਆ ਹੈਗਾ ਆ ਟਰਾਮ ਦਾ ਸਟੇਸ਼ਨ। ਇਹ ਹੈ ਸਾਈਕਲ ਦੀ ਦੁਕਾਨ। ਇਹ ਲੱਕੜੀ ਦਾ ਸਾਈਕਲ ਬਣਾ ਕੇ ਤੇ ਇਸ ਤਰ੍ਹਾਂ ਰੱਖਿਆ ਹੋਇਆ ਹੈ। ਤੇ ਇਹ ਬਿਲਡਿੰਗਸ, ਇਹਨਾਂ ਤੇ ਜੋ ਬਣੀ ਹੋਈ ਇਹ ਕਲਾਕਾਰੀ ਹੈ, ਇਹ ਦੇਖਣ ਯੋਗ ਆ ਕਿ ਕਿਸ ਤਰ੍ਹਾਂ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਜੋ ਬਿਲਡਿੰਗ ਸੀਗੀਆਂ, ਉਹ ਕਿੰਨੇ ਪਿਆਰ ਦੇ ਨਾਲ ਤੇ ਸ਼ੌਂਕ ਦੇ ਨਾਲ ਬਣਾਈਆਂ ਜਾਂਦੀਆਂ ਸੀ ਤੇ ਉਹਨਾਂ ਤੇ ਕਿਸ ਤਰ੍ਹਾਂ ਮੀਨਾਕਾਰੀ ਕੀਤੀ ਜਾਂਦੀ ਸੀ। ਇਹ ਵਿਏਨਾ ਦਾ ਜਿਹੜਾ ਅੰਦਰਲੇ ਇਹ ਜਿਹੜੇ ਡਿਸਟ੍ਰਿਕਟ ਆ, ਤੇ ਇਹਨਾਂ ਦੇ ਵਿੱਚ ਜਿਹੜੀ ਇਹ ਦੇਖਣ ਯੋਗ ਹੈਗੀਆਂ ਆ ਇਹ ਬਿਲਡਿੰਗਸ, ਇਹ ਬੜੀ ਖੂਬਸੂਰਤੀ ਆ। ਤੇ ਇਹ ਹੁਣ ਅੱਗੇ ਆਏ ਆ, ਇਸ ਦਾ ਨਾਮ ਹੈ ਸ਼ੋਥਨਫੈਲਡ ਗਾਸੇ। ਇਹ ਜਿਹੜਾ ਨਾਲ ਸਾਈਨ ਬਣਿਆ ਦਿਸ ਰਿਹਾ ਹੈ, ਇਹ ਹੈਗਾ ਆ ਅਪੋਥੇਕੇ, ਜਿਹਨੂੰ ਆਪਾਂ ਕੈਮਿਸਟ ਸ਼ਾਪ ਕਹਿੰਦੇ ਆ। ਤੇ ਨਾਲ ਜਿਹੜੀ ਇਹ ਨੀਲੇ ਰੰਗ ਦੀ ਸ਼ੀਲਡ ਦਿਸ ਰਹੀ ਹੈ, ਤੇ ਲਿਖਿਆ ਹੈ 7 ਤੇ ਗਾਸੇ ਦਾ ਨਾਮ। ਤੇ ਇਹ ਤੁਹਾਨੂੰ ਹਰੇਕ ਗਲੀ ਦੇ ਵਿੱਚ ਇਦਾਂ ਹੀ ਲਿਖਿਆ ਮਿਲੂਗਾ, ਡਿਸਟ੍ਰਿਕਟ ਦਾ ਨੰਬਰ ਤੇ ਉਸ ਗਲੀ ਦਾ ਨਾਮ, ਜਿੱਥੋਂ ਇਹ ਗਲੀ ਸਟਾਰਟ ਹੁੰਦੀ ਆ ਤੇ ਜਿੱਥੇ ਐਂਡ ਹੁੰਦੀ। ਤੇ ਇੱਥੇ ਬਣਿਆ ਇਹ ਬਾਰ ਤੇ ਰੈਸਟੋਰੈਂਟ, ਤੇ ਬਾਹਰ ਇਹਨਾਂ ਨੇ ਲਗਾਇਆ ਹੈ ਸਮਰ ਗਾਰਡਨ। ਇਹ ਇਹਨਾਂ ਦਾ ਯੂਰੋਪਾ ਦਾ ਕਲਚਰ ਆ ਇਸ ਤਰ੍ਹਾਂ ਦਾ ਕਿ ਇਹ ਬਾਹਰ ਸਮਰ ਦੇ ਵਿੱਚ ਜਿਹੜਾ ਹੈ ਬਾਹਰ ਬੈਠ ਕੇ ਜਿਹੜਾ ਖਾਣਾ ਪਸੰਦ ਕਰਦੇ ਆ। ਤੇ ਦੇਖੋ ਕਿੰਨਾ ਸੋਹਣਾ ਇਹ ਡੈਕੋਰੇਟ ਕੀਤਾ ਹੋਇਆ ਹੈ।
ਇਹ ਇੱਥੇ ਲਿਖਿਆ ਹੈ ਤਬਾਕ ਤਰਾਫਿਕ। ਇੱਥੋਂ ਖਰੀਦ ਸਕਦੇ ਹਾਂ ਸਿਗਰਟ, ਸਿਗਾਰ, ਲਾਈਟਰ, ਨਿਊਜ਼ਪੇਪਰ ਤੇ ਮੈਗਜ਼ੀਨ ਵਗੈਰਾ ਦੀ ਇਹ ਦੁਕਾਨ ਹੁੰਦੀ ਆ ਤੇ ਲੋਟਰੀਆਂ ਇੱਥੋਂ ਖਰੀਦ ਸਕਦੇ ਆ। ਇਹ ਬਾਹਰ ਇੱਥੇ ਲੱਗਾ ਹੈ ਸਿਗਰਟ ਆਟੋਮਾਟ ਤੇ ਜਿੱਥੋਂ ਜੇ ਸ਼ਾਪ ਜਦੋਂ ਬੰਦ ਹੁੰਦੀ ਹੈ ਤਾਂ ਤੁਸੀਂ ਆਪਣਾ ਜਿਹੜਾ ਬੈਂਕ ਕਾਰਡ ਲਾ ਕੇ ਆ ਤੇ ਉਹ ਇੱਥੋਂ ਸਿਗਰਟ ਕੱਢ ਸਕਦੇ ਆ। ਤੇ ਇਹ ਇਸ ਦੇ ਨਾਲ ਹੀ ਬਣਿਆ ਹੈਗਾ ਆ ਬੈਂਕ ਆਟੋਮਾਟ। ਤੇ ਇਹ ਜਿਹੜੇ ਬਾਹਰ ਬਾਕਸਿਸ ਪਏ ਦਿਸ ਰਹੇ ਆ, ਇਹਦੇ ਵਿੱਚ ਜਦੋਂ ਤਬਾਕ ਬੰਦ ਹੁੰਦਾ ਹੈ ਤੇ ਜਿਹੜੀ ਅਖਬਾਰਾਂ ਆ ਤੇ ਜਿਹੜੀ ਮੈਗਜ਼ੀਨ ਹੈ, ਉਹਨਾਂ ਦੀ ਜਿਹੜੀ ਡਿਲੀਵਰੀ ਆ ਉਹ ਅਰਲੀ ਮਾਰਨਿੰਗ ਹੀ ਆ ਜਾਂਦੀ ਆ ਤੇ ਫਿਰ ਉਹ ਇਹਦੇ ਵਿੱਚ ਰੱਖ ਜਾਂਦੇ ਆ। ਤਬਾਕ ਤੋਂ ਥੋੜ੍ਹਾ ਅੱਗੇ ਜਾ ਕੇ ਬਣੀ ਹੈ ਖੂਬਸੂਰਤ ਖਿਡੌਣਿਆਂ ਦੀ ਦੁਕਾਨ। ਦੇਖਣ ਯੋਗ ਹੈ ਇੱਥੇ ਦਾ ਇਹ ਸ਼ੋਕੇਸ ਜੋ ਕਿ ਪੁਰਾਣੇ ਸਟਾਈਲ ਦਾ ਬਣਿਆ ਹੋਇਆ ਹੈ। ਦੁਕਾਨ ਦੇ ਉੱਪਰ ਲਿਖਿਆ ਹੋਇਆ ਹੈ ਸ਼ਪੀਲ ਵੁਰਮ। ਸ਼ਪੀਲ ਮਤਲਬ ਖੇਲ ਤੇ ਵੁਰਮ ਮਤਲਬ ਕੀੜਾ। ਇਹ ਦੇ ਉੱਪਰ ਪੈਦਾਗੋਗਿਸ਼ੇ ਰਿਖਟੁੰਗ ਲਿਖਿਆ ਹੈ। ਸ਼ਪੀਲ ਸੁਗੇ, ਜਿਸ ਦਾ ਮਤਲਬ ਹੈ ਕਿ ਸਿੱਖਣ ਦੇ ਲਈ, ਪੈਦਾਗੋਗਿਸ਼ ਮਤਲਬ ਕਿ ਜਿਹੜਾ ਕਨਸੈਪਟ ਹੈ ਕਿ ਖੇਲ ਖੇਲ ਮੇ ਸਿੱਖੋ, ਖੇਡਦੇ ਹੋਏ ਚੀਜ਼ਾਂ ਨੂੰ ਸਿੱਖਣਾ। ਤੇ ਇਹ ਇੱਥੇ ਜਿਹੜੀਆਂ ਲੱਕੜੀ ਤੋਂ ਮੋਸਟਲੀ ਬਣੀਆਂ ਹੋਈਆਂ ਹੈ ਜਿਹੜੀਆਂ ਖਿਡੌਣੇ, ਤੇ ਇਹ ਜਿਹੜੇ ਆ ਇਹ ਐਜੂਕੇਸ਼ਨ ਸਿਖਾਉਣ ਦੇ ਲਈ ਵੀ ਵਰਤੇ ਜਾਂਦੇ ਆ। ਲਓ ਜੀ, ਅੱਗੇ ਜਾ ਕੇ ਆ ਗਿਆ ਪਾਰਕ। ਮੈਂ ਸੋਚ ਹੀ ਰਹੀ ਸੀਗੀ ਕਿ ਅਜੇ ਤੱਕ ਕੋਈ ਪਾਰਕ ਕਿਉਂ ਨਹੀਂ ਆਇਆ, ਕਿਉਂਕਿ ਵਿਆਨਾ ਦੇ ਹਰੇਕ ਡਿਸਟ੍ਰਿਕਟ ਦੇ ਵਿੱਚ 5, 6 ਜਾਂ 7 ਪਾਰਕ ਆਮ ਹੀ ਗੱਲ ਆ। ਤੇ ਇਹ ਜਿਹੜਾ ਪਾਰਕ ਆ ਇਹ ਬਣਿਆ ਹੈ ਬਾਂਦਗਾਸੇ ਵਿੱਚ। ਇਹ ਜਿਹੜੇ ਬਾਕਸ ਲੱਗੇ ਦਿਖ ਰਹੇ ਆ, ਇਹਨਾਂ ਦੇ ਵਿੱਚ ਪਲਾਸਟਿਕ ਦੇ ਜਿਹੜੇ ਛੋਟੇ ਲਿਫਾਫੇ ਪਾਏ ਗਏ ਆ ਤਾਂ ਕਿ ਲੋਕ ਜਿਹੜੇ ਆਪਣੇ ਪੈਟਸ ਨੂੰ, ਜਿਸ ਤਰ੍ਹਾਂ ਡੌਗਸ ਨੂੰ ਬਾਹਰ ਘੁਮਾਉਣ ਦੇ ਲਈ ਲੈ ਕੇ ਆਉਂਦੇ ਆ ਤੇ ਫਿਰ ਜੇ ਉਹ ਆਪਣਾ ਪ੍ਰੋਗਰਾਮ ਕਰਦੇ ਆ ਤਾਂ ਫਿਰ ਉਹ ਇਹਨਾਂ ਲਿਫਾਫਿਆਂ ਦੇ ਨਾਲ ਚੁੱਕ ਕੇ ਤਾਂ ਜਿਹੜੇ ਆ ਨਾਲ ਡਸਟਬਿਨ ਲੱਗੇ ਆ ਤੇ ਉਹਨਾਂ ਦੇ ਵਿੱਚ ਪਾ ਦਿੰਦੇ ਆ। ਤੇ ਇਹ ਸਾਫ਼ ਸਫਾਈ ਦਾ ਤਾਂ ਕਿ ਧਿਆਨ ਰੱਖਿਆ ਜਾਵੇ। ਤੇ ਇਹ ਜਿਹੜਾ ਸਾਈਡ ਤੇ ਲੱਗਿਆ ਯੈਲੋ ਕਲਰ ਦਾ ਤੇ ਵਾਈਟ ਕਲਰ ਦਾ ਦਿਖ ਰਿਹਾ ਆ, ਇਹ ਹੈਗਾ ਸਿਗਰਟ ਪੀਣ ਵਾਲਿਆਂ ਲਈ ਕਿ ਉਹ ਸਿਗਰਟ ਪੀਣ ਤੋਂ ਬਾਅਦ ਜਿਹੜੇ ਆ ਰੈਸਟ ਆ ਉਹ ਇਹਦੇ ਵਿੱਚ ਸੁੱਟਣ।
Neubau ਗਾਸੇ ਦੇ ਵਿੱਚ ਬਣਿਆ ਇਹ ਪ੍ਰਾਇਮਰੀ ਸਕੂਲ ਤੇ ਇਹਦੇ ਬਾਹਰ ਲੱਗੇ ਹੋਏ ਦੋ ਇਹ ਖੂਬਸੂਰਤ ਬੁੱਤ। ਸਕੂਲ ਦੇ ਬਿਲਕੁਲ ਨਾਲ ਇਹ ਪਾਰਕ ਬਣਿਆ ਹੈ ਤੇ ਇਹ ਜਿਹੜਾ ਬੋਰਡ ਲੱਗਾ, ਇਹਦੇ ਉੱਪਰ ਲਿਖਿਆ ਹੈ ਕਿ ਕਿਸ ਨੂੰ ਇਹ ਸਮਰਪਿਤ ਕੀਤਾ ਗਿਆ ਆ। ਮੋਸਟਲੀ ਜਿਹੜੇ ਪਾਰਕ ਆ, ਉਹ ਕਿਸੇ ਨਾ ਕਿਸੇ ਦੀ ਯਾਦ ਵਿੱਚ ਹੀ ਬਣਾਏ ਗਏ ਆ, ਜਿਸ ਤਰ੍ਹਾਂ ਕੋਈ ਲੇਖਕ ਹੋ ਗਿਆ, ਪੱਤਰਕਾਰ ਹੋ ਗਿਆ ਜਾਂ ਕੋਈ ਫਿਲਮੀ ਕਲਾਕਾਰ ਹੋ ਗਿਆ ਜਿਹਨੇ ਆਪਣਾ ਥੀਏਟਰ 'ਚ ਯੋਗਦਾਨ ਦਿੱਤਾ ਹੈ, ਜਾਂ ਜੇ ਕਿਸੇ ਨੇ ਕੋਈ ਖੋਜਬੀਨ ਕੀਤੀ ਆ। ਇਹ ਹੈ 7th district Neubau ਦਾ ਓਸਤਰਾਈਸ਼ੇ ਗਬੀਤ ਕਰਾਂਕਨਕਾਸਾ, ਜਿਹੜਾ ਕੀ ਹੈ ਆਸਟਰੀਅਨ ਹੈਲਥ ਇੰਸ਼ੋਰੈਂਸ ਦਾ ਆਫਿਸ। ਇਹ ਹਰੇਕ ਡਿਸਟ੍ਰਿਕਟ ਦਾ ਵਿੱਚ ਬਣਿਆ ਹੁੰਦਾ ਆ, ਹਰੇਕ ਡਿਸਟ੍ਰਿਕਟ ਦਾ ਅਲੱਗ-ਅਲੱਗ ਆ। ਇਹ ਜਿਹੜੇ ਸਾਡੇ ਸੈਲਰੀ ਦੇ ਵਿੱਚੋਂ ਜਿਹੜੀ ਸਾਡੀ ਇੰਸ਼ੋਰੈਂਸ ਕੱਟੀ ਜਾਂਦੀ ਆ, ਉਹਦਾ ਜੋ ਵੀ ਇੱਥੇ ਉਹਦਾ ਰੱਖਿਆ ਜਾਂਦਾ ਆ ਰਿਕਾਰਡ। ਤੇ ਇਹ ਨਾਲ ਦੀ ਬਿਲਡਿੰਗ ਵਿੱਚ ਬਣੀਆਂ ਹੋਈਆਂ ਬੱਚਿਆਂ ਦੀਆਂ ਖੂਬਸੂਰਤ ਕਲਾਕ੍ਰਿਤੀਆਂ। ਤੇ ਅੱਗੇ ਜਾ ਕੇ ਇਹ ਹੈ ਮਿਊਬਲ ਹਾਊਸ, ਮਿਊਬਲ ਮਿਊਜ਼ੀਅਮ, ਤੇ ਜਿੱਥੇ ਕਿ ਐਂਟੀਕ ਸਮਾਨ ਰਾਜਿਆਂ ਮਹਾਰਾਜਿਆਂ ਦੇ ਟਾਈਮ ਦੀਆਂ ਜਿਹੜੀਆਂ ਆ ਉਹ ਫਰਨੀਚਰ ਰੱਖਿਆ ਗਿਆ ਹੈ। ਮਿਊਬਲ ਨੂੰ ਕਹਿੰਦੇ ਆ ਇੰਗਲਿਸ਼ ਦੇ ਵਿੱਚ ਫਰਨੀਚਰ। ਮਿਊਜ਼ੀਅਮ ਦੇ ਬਿਲਕੁਲ ਆਪੋਜ਼ਿਟ ਬਣਿਆ ਹੈ ਖੂਬਸੂਰਤ ਪਾਰਕ ਤੇ ਉਸ ਦੇ ਵਿੱਚ ਬਣੀ ਹੋਈ ਹੈ ਖੂਬਸੂਰਤ ਚਿੱਤਰਕਾਰੀ, ਜੋ ਕਿ ਦੇਖਣ 'ਚ ਲੱਗਦਾ ਹੈ ਕਿ ਜਿਸ ਤਰ੍ਹਾਂ ਉੱਪਰ ਬੀਜ ਪਏ ਹੋਏ ਆ ਤਾਂ ਨੀਚੇ ਧਰਤੀ ਨਜ਼ਰ ਆ ਰਹੀ ਆ ਤੇ ਧਰਤੀ ਦੇ ਹੇਠਾਂ ਬੀਜ ਕਿਸ ਤਰ੍ਹਾਂ ਉੱਗਦਾ ਹੈ, ਕੁਛ ਇਸ ਤਰ੍ਹਾਂ ਦਾ ਇੱਕ ਕਨਸੈਪਟ ਸਮਝ ਆਇਆ ਮੈਨੂੰ।
ਜਿਹੜੇ ਪਾਰਕ ਦੇ ਕੋਲ ਪਏ ਇਹ ਗ੍ਰੀਨ ਕਲਰ ਦੇ ਤੇ ਜਿਹੜਾ ਡਰਮ ਦਿਖਾਈ ਦੇ ਰਹੇ ਆ, ਇਹ ਆ ਬੋਤਲਾਂ ਸੁੱਟਣ ਲਈ ਤੇ ਪਲਾਸਟਿਕ ਸੁੱਟਣ ਦੇ ਲਈ, ਕਿਉਂਕਿ ਇੱਥੇ ਜਿਹੜਾ ਕੂੜਾ ਆ ਉਹਨੂੰ ਟ੍ਰੇਨ ਕੀਤਾ ਜਾਂਦਾ, ਉਹਨੂੰ ਅਲੱਗ-ਅਲੱਗ ਕੀਤਾ ਜਾਂਦਾ ਆ।
ਤੇ ਇਹ ਆ ਬੀਓ ਮੁਲ। ਬੀਓ ਮਤਲਬ ਜਿਹੜੇ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਆ, ਜਿਹੜੇ ਖਾਣ ਪੀਣ ਦਾ ਸਮਾਨ ਜਿਹੜਾ ਖਰਾਬ ਹੋ ਜਾਂਦਾ ਹੈ ਤੇ ਜਾਂ ਜਿਹੜੇ ਛਿਲਕੇ ਵਗੈਰਾ ਆ ਸਬਜ਼ੀਆਂ ਦੇ ਜਾਂ ਫਰੂਟਸ ਦੇ, ਉਹ ਇਸ ਕੰਟੇਨਰ 'ਚ ਆਉਣਗੇ। ਤੇ ਇਸ ਕੰਟੇਨਰ ਦੇ ਵਿੱਚ ਤੁਸੀਂ ਪਲਾਸਟਿਕ ਦਾ ਤੇ ਜਾਂ ਮੈਟਲ ਦੀਆਂ ਜਿਹੜੀਆਂ ਚੀਜ਼ਾਂ ਆ, ਉਹ ਲਿਖਿਆ ਆ ਪਲਾਸਟਿਕ ਫਲਾਸ਼ਨ, Getränke, Kartons ਤੇ Dosen, ਤੇ ਉਹ ਸੁੱਟ ਸਕਦੇ ਆ। ਤੇ ਇਹ ਵੀ ਦੋਨੋਂ ਜਿਹੜੇ ਆ ਉਹ ਸੇਮ ਹੀ ਹੈਗੇ ਆ। ਤੇ ਉਹ ਇਹ ਵਾਲਾ ਜਿਹੜਾ ਆ ਵਾਈਟ, ਇਹ ਹੈਗਾ ਆ ਵਾਈਟ ਗਲਾਸ, ਤੇ ਜਿਹੜੀਆਂ ਵਾਈਟ ਸਫੇਦ ਬੋਤਲਾਂ ਆ ਉਹਨਾਂ ਦੇ ਲਈ, ਤੇ ਆ ਜਿਹੜੀਆਂ ਰੰਗਦਾਰ ਬੋਤਲਾਂ ਲਈ। ਇਸ ਲਈ ਕਿ ਵੀਨ ਦੇ ਵਿੱਚ, ਵਿਆਨਾ ਦੇ ਵਿੱਚ ਜਿਹੜਾ ਆ ਇਹ ਪ੍ਰੋਸੈਸ ਕਰਦੇ ਆ, ਜਿਹੜਾ ਕੂੜਾ ਆ ਉਹਦੀ ਪ੍ਰੋਸੈਸਿੰਗ ਹੁੰਦੀ ਆ। ਇੱਥੇ ਤੁਹਾਨੂੰ ਕਿਤੇ ਵੀ ਕੂੜੇ ਦੇ ਵੱਡੇ ਢੇਰ ਨਹੀਂ ਦਿਖਾਈ ਦੇਣਗੇ। ਅੱਗੇ ਆਪਾਂ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਜਾਵਾਂਗੇ ਤੇ ਉੱਥੇ ਇਹਨਾਂ ਦਾ ਜਿਹੜਾ ਬਹੁਤ ਵੱਡਾ ਐਨਰਜੀ ਪਲਾਂਟ ਲੱਗਾ ਕਿ ਕੂੜੇ ਤੋਂ ਇਹ ਕਿੱਦਾਂ ਜਿਹੜੀ ਆ ਉਹ ਉਹਨੂੰ ਐਨਰਜੀ ਦੇ ਵਿੱਚ ਕਨਵਰਟ ਕਰਦੇ ਆ ਤੇ ਉਹਦੇ ਨਾਲ ਫਿਰ ਜਿਹੜਾ ਗਰਮ ਪਾਣੀ ਆ ਉਹਨੂੰ ਕਹਿੰਦੇ ਵੀਨ ਫੈਰਨ ਵੈਰਮੇ, ਤੇ ਗਰਮ ਪਾਣੀ ਜਿਹੜਾ ਆ ਉਹ ਘਰਾਂ ਦੇ ਵਿੱਚ ਫਿਰ ਆਉਂਦਾ ਆ। ਹਰੇਕ ਪਾਰਕ ਦੇ ਵਿੱਚ ਜਿਹੜਾ ਦੇਖਣ ਯੋਗ ਹੁੰਦਾ ਹੈ, ਉੱਥੇ ਉੱਥੇ ਦਾ ਸੈਟਅਪ ਵੀ ਹੁੰਦਾ ਹੈ, ਕਿਉਂਕਿ ਬੜਾ ਹੀ ਹਰੇਕ ਪਾਰਕ 'ਚ ਯੂਨੀਕ ਤਰ੍ਹਾਂ ਦਾ ਕੁਛ ਨਾ ਕੋਈ ਤੁਹਾਨੂੰ ਯੂਨੀਕ ਤਰ੍ਹਾਂ ਦਾ ਜਿਹੜਾ ਝੂਲਾ ਹੈ ਉਹ ਦੇਖਣ ਨੂੰ ਜ਼ਰੂਰ ਮਿਲਦਾ ਆ। ਅੱਜ 6 ਜੁਲਾਈ ਸ਼ਨੀਵਾਰ ਆ ਤੇ ਸਵੇਰ ਦਾ ਟਾਈਮ ਆ 8:30 ਵਜੇ ਆ। ਤੇ ਇਹ ਦੇਖ ਲਓ, ਇਹ ਨਜ਼ਾਰਾ ਜਿਹੜਾ ਆ, ਇਹ ਵਿਆਨਾ ਜਿਹੜਾ ਮੇਨ ਸਿਟੀ ਆ, ਇੱਥੇ ਦੀ ਰਾਜਧਾਨੀ ਆਸਟਰੀਆ ਦੀ, ਤੇ ਉਹਦੇ ਜਿਹੜੇ ਮੇਨ ਸ਼ਹਿਰ ਆ, ਉਹਦੇ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਇਹਨੂੰ ਕਹਿ ਸਕਦੇ ਆ, ਜਿਹੜੀਆਂ ਗਲੀਆਂ ਆ।
ਤੇ ਇਹ ਥੋੜ੍ਹੀ ਮਾਰੀਆ ਹਿਲਫਰ ਤੋਂ ਇੱਕ ਸਾਈਡ ਤੇ ਆ ਕੇ ਆ। ਤੇ ਦੇਖੋ ਇੱਥੇ ਦੇ ਮਤਲਬ ਕਿ ਕਹਿਣ ਦਾ ਮਤਲਬ ਕੋਈ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ, ਕੋਈ ਭੀੜ ਭੜੱਕਾ ਨਹੀਂ ਤੇ ਕਿੰਨਾ ਸਭ ਕੁਛ ਸ਼ਾਂਤਮਈ, ਆਰਾਮਦਾਈ ਨਜ਼ਰ ਆ ਰਿਹਾ ਆ। ਲੋਕ ਜਿਹੜੇ ਆ ਉਹ ਜਿਨ੍ਹਾਂ ਨੇ ਆਪਣੇ ਕੰਮਾਂ ਤੇ ਜਾਣਾ ਆ ਜਾਂ ਜਿਹੜੀਆਂ ਦੁਕਾਨ ਖੋਲ੍ਹ ਰਹੇ ਆ, ਕਿੰਨਾ ਆਰਾਮ ਦੇ ਨਾਲ ਸਮਾਨ ਕੱਢ ਰਹੇ ਆ। ਕੋਈ ਧੜਾਮ ਧੜਾਮ ਨਹੀਂ, ਕੋਈ ਉੱਚੀ ਆਵਾਜ਼ ਨਹੀਂ ਤੇ ਕਿੰਨਾ ਵਧੀਆ ਤੇ ਕਿੰਨਾ ਸ਼ਾਂਤ ਤੇ ਕਿੰਨਾ ਅੱਛਾ ਲੱਗ ਰਿਹਾ ਹੈ ਇਹ। ਤੁਹਾਨੂੰ ਹਰੇਕ ਡਿਸਟ੍ਰਿਕਟ ਨੂੰ ਦਿਖਾਉਣ ਦਾ ਜਿਹੜਾ ਮੇਰਾ ਮੇਨ ਪਰਪਸ ਹੈ, ਉਹ ਇਹੀ ਹੈ ਕਿ ਤੁਸੀਂ ਵੀ ਇੱਥੇ ਦੀ ਜਿਹੜੀ ਖੂਬਸੂਰਤੀ ਆ ਉਹਨੂੰ ਦੇਖ ਸਕੋ ਤੇ ਇੱਥੇ ਦੇ ਲੋਕਾਂ ਦਾ ਰਹਿਣ ਸਹਿਣ, ਕਿ ਲੋਕ ਕਿੱਦਾਂ ਕਿੰਨੀ ਸ਼ਾਂਤਮਈ ਜ਼ਿੰਦਗੀ ਜਿਹੜੀ ਆ ਉਹ ਇੱਥੇ ਜਿਉਂਦੇ ਆ ਤੇ ਇੱਥੇ ਦੇ ਸ਼ਹਿਰ ਦੀ ਖੂਬਸੂਰਤੀ, ਇੱਥੇ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਬਣੀਆਂ ਹੋਈਆਂ ਬਿਲਡਿੰਗਸ ਤੇ ਉਹਨਾਂ ਦੀ ਜਿਹੜੀ ਆ ਰੱਖ ਰਖਾਵ ਆ ਉਹਨਾਂ ਦਾ, ਤੇ ਇਹ ਸਾਰੀਆਂ ਚੀਜ਼ਾਂ ਜੇ ਤੁਹਾਨੂੰ ਪਸੰਦ ਆਉਣ ਤੇ ਚੰਗੀਆਂ ਲੱਗਣ ਤਾਂ ਮੈਨੂੰ ਖੁਸ਼ੀ ਹੋਏਗੀ। ਇਹ ਆ ਇੱਥੇ ਵਾਈਨ ਦੀ ਦੁਕਾਨ, ਆਟੋਮੈਟਿਕ, ਜੇ ਤੁਸੀਂ ਕੱਢਣੀ ਹੋਵੇ ਆਟੋਮੈਟ ਲਾਇਆ ਹੋਇਆ। ਇਹ ਲੱਗਿਆ ਆ ਪੋਸਟ ਬਾਕਸ। ਇਹ ਜਿਸ ਤਰ੍ਹਾਂ ਆਪਣੇ ਤਾਂ ਰੈੱਡ ਕਲਰ ਦੇ ਹੁੰਦੇ ਆ ਤੇ ਇੱਥੇ ਇਹਨਾਂ ਨੂੰ ਪੋਸਟ ਨੂੰ ਇਹਨਾਂ ਨੇ ਯੈਲੋ ਕਲਰ ਦਿੱਤਾ ਆ। ਇਹ ਅੱਗੇ ਜਾ ਕੇ ਆ ਮਿਡਲ ਸਕੂਲ ਦੀ ਬਿਲਡਿੰਗ ਆ, ਇਹ ਲਿਖਿਆ Neubau Mittelschule। ਇਹ ਸਕੂਲ ਦੇ ਬਿਲਕੁਲ ਹੀ ਨਾਲ ਸਪੈਸ਼ਲੀ ਲੱਗਦੀ ਦੁਕਾਨ। ਇੱਥੇ ਲਿਖਿਆ ਹੈ Schuhe für Frauen। Schuhe ਮਤਲਬ ਸ਼ੂਜ਼ ਤੇ ਫਰਾਉਨ ਦਾ ਮਤਲਬ ਲੇਡੀਜ਼, ਔਰਤਾਂ ਦੇ ਵਾਸਤੇ ਕੋਈ ਸਪੈਸ਼ਲੀ ਸ਼ੂਏ ਲੱਗਦੇ ਆ, ਸਪੈਸ਼ਲ ਆ। ਤੇ ਹੁਣ ਆ ਗਏ ਆ ਵਿਏਨਾ ਦੀ ਮਸ਼ਹੂਰ ਸ਼ਾਪਿੰਗ ਗਲੀ ਜਿਹੜੀ ਆ ਮਾਰੀਆ ਹਿਲਫਰ ਸ਼ਤਰਾਸੇ 'ਚ। ਇਹ ਵਿਏਨਾ ਦੀਆਂ ਮਸ਼ਹੂਰ ਸ਼ਾਪਿੰਗ ਸੈਂਟਰ ਜਿਹੜਾ ਆ ਉਹਦੇ ਵਿੱਚੋਂ ਇੱਕ ਆ, ਜਾਂ ਕਹਿ ਸਕਦੇ ਹਾਂ ਕਿ ਮੇਨ ਆ। ਇਹ ਆ ਕੈਮਿਸਟ ਸ਼ਾਪ ਦੇ ਅੰਦਰਲਾ ਵਿਊ। ਦੇਖੋ ਲੋਕ ਕਿੱਦਾਂ ਕਿਊ 'ਚ ਲੱਗ ਕੇ, ਲਾਈਨ 'ਚ ਲੱਗ ਕੇ ਆਪਣੇ ਟਰਨ ਦਾ ਇੰਤਜ਼ਾਰ ਕਰ ਰਹੇ। ਇਹ ਨਹੀਂ ਕਿ ਸਾਰੇ ਜਣੇ ਇੱਕੋ ਵਾਰੀ ਕਾਊਂਟਰ 'ਤੇ ਆ ਕੇ ਖੜ੍ਹੇ ਆ ਤੇ ਜਿਹਦਾ ਦਾਅ ਲੱਗ ਗਿਆ ਉਹ ਪਹਿਲਾਂ ਆਪਣੇ ਦਵਾਈ ਲੈਣ 'ਚ ਕਾਮਯਾਬ ਹੋ ਜਾਵੇ, ਨਹੀਂ ਤੁਹਾਨੂੰ ਵੇਟ ਕਰਨਾ ਪਊਗਾ ਜਦੋਂ ਤੱਕ ਤੁਹਾਡੀ ਟਰਨ ਆਉਂਦੀ ਹੈ। ਤੇ ਇਸ ਸਾਈਡ ਦੇ ਉੱਪਰ ਬਣਿਆ ਹੈਗਾ ਇੱਥੇ ਦਾ ਮਾਰੀਆ ਹਿਲਫਰ ਸ਼ਤਰਾਸੇ 'ਚ ਸ਼ਾਪਿੰਗ ਸੈਂਟਰ ਗੈਰਨ ਗਰੋਸ। ਇਹਦਾ ਮੀਨਿੰਗ ਹੁੰਦਾ ਆ ਚਰਚ ਤੇ ਉਹ ਸਾਹਮਣੇ ਇੱਕ ਚਰਚ ਵੀ ਨਜ਼ਰ ਆ ਰਹੀ ਆ।
ਤੇ ਹੁਣ ਆਪਾਂ ਮਾਰੀਆ ਹਿਲਫਰ ਸ਼ਤਰਾਸੇ, ਜਿਹਦੇ ਇੱਕ ਡਿਸਟ੍ਰਿਕਟ ਤੇ ਪੈਂਦਾ ਡਿਸਟ੍ਰਿਕਟ 7 ਤੇ ਦੂਸਰੀ ਡਿਸਟ੍ਰਿਕਟ ਤੇ ਪੈਂਦੀ ਆ ਇਹ ਚਰਚ ਮਾਰੀਆ ਹਿੱਲ। ਜਿਹੜਾ ਆਪਾਂ 6 ਡਿਸਟ੍ਰਿਕਟ ਦੇਖਿਆ ਸੀ, ਉਹਦਾ ਨਾਮ ਸੀਗਾ ਮਾਰੀਆ ਹਿੱਲ, ਤੇ ਇਹ 6 ਡਿਸਟ੍ਰਿਕਟ ਦੀ ਆ ਚਰਚ। ਤੇ ਹੁਣ ਇਹ ਸੀਬਨ ਸਟੈਨ ਗਾਸੇ 'ਚ, ਜ਼ੀਬਨ ਮਤਲਬ 7 ਤੇ ਸਟੈਨ ਮਤਲਬ ਤਾਰੇ, ਜਾਣੀ ਸੱਤ ਤਾਰਿਆਂ ਵਾਲੀ ਗਲੀ। ਦੇਖਦੇ ਹਾਂ ਇੱਥੇ ਕੀ ਖਾਸ ਗੱਲ ਆ। ਪਹਿਲਾਂ ਤਾਂ ਇਹ ਕਾਰਨਰ ਤੇ ਬਣੀ ਹੋਈ ਆ ਖੂਬਸੂਰਤ ਬਿਲਡਿੰਗ। ਇੱਥੇ ਆ ਕੇ ਇੱਕ ਪੁਰਾਣਾ ਕਾਫੀ ਹਾਊਸ ਦੀ ਡੈਕੋਰੇਸ਼ਨ। ਵੈਸੇ ਅੰਦਰ ਜਿਹੜਾ ਉਹ ਕਾਫੀ ਹਾਊਸ ਆ, ਖਾਣ ਪੀਣ ਦਾ ਸਮਾਨ ਆ, ਪਰ ਇਹ ਡੈਕੋਰੇਟ ਇਹਨਾਂ ਨੇ ਇੱਦਾਂ ਕੀਤਾ ਹੈ। ਗੋਜ਼ਰ ਜਿਹੜੀ ਆ ਇੱਥੇ ਦੀ ਬੀਅਰ ਆ।
ਤੇ ਇਹ ਜੇ ਕਿਸੇ ਨੇ ਯੂਰਪੀਅਨ ਡਿਜ਼ਾਈਨ ਦਾ ਗੇਟ ਲਗਵਾਉਣਾ ਹੋਵੇ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਕਰ ਸਕਦੇ ਆ। ਤੇ ਇਸ ਛੋਟੀ ਖੂਬਸੂਰਤ ਗਲੀ ਨੂੰ ਦੇਖਦੇ ਹੋਏ ਕਰਦੇ ਹਾਂ ਅੱਜ ਦੇ ਬਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਅਗਲੇ ਬਲੌਗ ਵਿੱਚ ਡਿਸਟ੍ਰਿਕਟ 8 'ਚ, ਜਿਸ ਦਾ ਨਾਂ ਹੈ ਜੋਸਫ ਸਟਾਟ। ਉਮੀਦ ਹੈ ਕਿ ਤੁਹਾਨੂੰ ਇਹ ਬਲੌਗ ਪਸੰਦ ਆਏਗਾ ਤੇ ਤਦ ਤੱਕ ਦੇ ਲਈ ਰੱਬ ਰਾਖਾ।